ਦੋਸਤੋ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਅਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਉਹਨਾਂ ਨੇ ਸਿੱਖਿਆ ਕ੍ਰਾਂਤੀ ਦੀ ਲਹਿਰ ਪੈਦਾ ਕੀਤੀ ਹੈ, ਉਸ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਜੋ ਵਿਕਾਸ ਕਾਰਜ ਹੋ ਰਹੇ ਨੇ, ਉਹਨਾਂ ਲਈ ਉਹ ਵਧਾਈ ਦੇ ਪਾਤਰ ਨੇ। ਇੱਥੇ ਅਸੀਂ ਉਹਨਾਂ ਦਾ ਧਿਆਨ ਥੋੜ੍ਹਾ ਜਿਹਾ ਦਿਵਾਉਣਾ ਚਾਹੁੰਦੇ ਹਾਂ ਕੁਝ ਗੱਲਾਂ ਵੱਲ। ਸਾਡਾ ਮਕਸਦ ਕੋਈ ਆਲੋਚਨਾ ਕਰਨਾ ਨਹੀਂ, ਸਿਰਫ ਧਿਆਨ ਦਿਵਾਉਣਾ ਹੈ। ਆਹ ਤੁਸੀਂ ਦੇਖ ਰਹੇ ਹੋ, Department of School Education Punjab ਦਾ ਇੱਕ ਫੇਸਬੁੱਕ ਪੇਜ ਹੈ। ਉਸ ਦੇ ਉੱਪਰ ਉਹਨਾਂ ਨੇ ਭਾਰਤ ਰਤਨ ਡਾਕਟਰ BR Ambedkar ਜੀ ਨੂੰ ਉਹਨਾਂ ਦੇ ਜਨਮ ਵਰ੍ਹੇਗੰਢ ਦੀ ਵਧਾਈ ਦਿੱਤੀ ਹੈ। ਇੱਥੇ ਉਹਨਾਂ ਨੇ ਲਿਖਿਆ ਹੋਇਆ ਇਸ ਪੇਜ ਦੇ ਉੱਪਰ ਸਿੱਖਿਆ ਵਿਭਾਗ ਨੇ ਆਦਰ ਸਾਹਿਤ। ਇੱਥੇ ਸਾਹਿਤ ਸ਼ਬਦ ਦੇ ਜਿਹੜੇ ਅਰਥ ਆ ਉਹ ਹੋਰ ਹੁੰਦੇ ਨੇ, ਇੱਥੇ ਕੰਨੇ ਤੋਂ ਬਿਨਾਂ ਸਹਿਤ ਆਉਣਾ ਸੀ। ਸੋ ਇੱਥੇ ਅਰਥਾਂ ਦਾ ਅਨਰਥ ਹੋ ਜਾਂਦਾ ਹੈਗਾ ਤੇ ਸਿੱਖਿਆ ਵਿਭਾਗ ਨੂੰ ਚਾਹੀਦਾ ਵੀ ਇਹਨਾਂ ਦਾ ਗੱਲਾਂ ਦਾ ਧਿਆਨ ਰੱਖੇ। ਇਸੇ ਤਰ੍ਹਾਂ ਦੇਖੋ ਤੁਸੀਂ, ਗੌਰਮੈਂਟ ਆਫ ਪੰਜਾਬ the page ਆ, ਇੱਥੇ ਇਹਨਾਂ ਨੇ ਜ਼ਿਲ੍ਹਾ ਫਤਿਹਗੜ੍ਹ ਸ਼ਬਦ ਜਿਹੜਾ ਲਿਖਿਆ ਹੋਇਆ ਨਾ, ਨਾ ਤਾਂ ਫੱਫੇ ਪੈਰ ਬਿੰਦੀ ਪਾਈ ਆ ਤੇ ਸਿਹਾਰੀ ਵੀ ਤੱਤੇ ਨੂੰ ਪਾਈ ਆ। ਜਦ ਕਿ ਜਿਹੜਾ ਭਾਸ਼ਾ ਵਿਭਾਗ, ਜ਼ਿਲ੍ਹਾ ਭਾਸ਼ਾ ਵਿਭਾਗ ਦਾ ਹੈਗਾ ਪੇਜ ਬਣਿਆ, ਉਹਦੇ ਤੇ ਫੱਫੇ ਪੈਰ ਬਿੰਦੀ ਵੀ ਪਾਈ ਆ ਤੇ ਸਿਹਾਰੀ ਹਾਹੇ ਨੂੰ ਪਾਈ ਆ, ਫਤਿਹਗੜ੍ਹ। ਸੋ ਇਹਦਾ ਵੀ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਇਸ ਦੇ ਨਾਲ ਵਿਦਿਆਰਥੀਆਂ ਤੇ ਪੜ੍ਹਨ ਵਾਲਿਆਂ ਦੇ ਮਨਾਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਸ਼ੁੱਧਤਾ ਸੰਬੰਧੀ ਸ਼ੰਕੇ ਪੈਦਾ ਹੋ ਸਕਦੇ ਨੇ। ਇਸੇ ਤਰੀਕੇ ਦੇ ਨਾਲ ਕੋਟ ਕਪੂਰਾ ਲਿਖਣ ਲੱਗਿਆ ਵੀ ਪੱਪੇ ਦੇ ਦੁਲੈਂਕੜ ਨਹੀਂ ਪਾਇਆ, ਔਂਕੜ ਪਾਇਆ, ਇਹ ਕੋਟ ਕਪੂਰਾ ਬਣ ਜਾਂਦਾ ਹੈਗਾ। ਸੋ ਅਰਥਾਂ ਦੇ ਅਨਰਥ ਹੋ ਜਾਂਦੇ ਨੇ, ਮਨ 'ਚ ਸ਼ੰਕੇ ਪੈਦਾ ਹੋ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਤੁਸੀਂ ਆਹ ਦੇਖੋ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਇੱਕ ਪੋਸਟਰ ਜਾਰੀ ਕੀਤਾ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ। ਇਹਦੇ ਵਿੱਚ ਵੀ ਫੱਫੇ ਪੈਰ ਬਿੰਦੀ ਨਹੀਂ ਪਾਈ ਹੋਈ ਤੇ ਆਧੁਨਿਕ ਕਲਾਸਰੂਮ ਲਿਖਣਾ ਸੀ, ਜਦ ਕਿ ਇੱਥੇ ਰੂਪ ਲਿਖ ਦਿੱਤਾ ਗਿਆ। ਸੋ ਇਹ ਵੀ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਇਹ ਪੰਜਾਬ ਸਰਕਾਰ ਦੇ ਦੁਆਰਾ ਜਾਰੀ ਕੀਤੇ ਜਾਂਦੇ ਨੇ, ਇਹਨਾਂ ਦਾ ਲੋਕਾਂ ਦੇ ਉੱਪਰ ਥੋੜ੍ਹਾ ਜਿਹਾ ਗਲਤ ਪ੍ਰਭਾਵ ਜਾਂਦਾ ਆ। ਤੁਸੀਂ ਦੇਖ ਰਹੇ ਹੋ, ਫਰੀਦਕੋਟ ਦੇ ਵੀ ਫੱਫੇ ਪੈਰ ਬਿੰਦੀ ਨਹੀਂ ਪਾਈ ਹੋਈ, ਜਦ ਕਿ ਜਦੋਂ ਤੁਸੀਂ ਭਾਸ਼ਾ ਵਿਭਾਗ ਦੇ ਦਫ਼ਤਰਾਂ ਦੇ ਦੇਖੋਗੇ ਨਾ, ਜ਼ਿਲ੍ਹਾ ਭਾਸ਼ਾ ਦਫ਼ਤਰ ਆ ਦੇਖੋ ਪੇਜ ਬਣਿਆ ਹੋਇਆ, ਫੱਫੇ ਪੈਰ ਵੀ ਬਿੰਦੀ ਪੈਂਦੀ ਆ ਫਿਰੋਜ਼ਪੁਰ ਦੇ। ਇਸੇ ਤਰੀਕੇ ਦੇ ਨਾਲ ਈਦ ਉਲ ਫਿਤਰ ਦਾ ਇੱਕ ਪੋਸਟਰ ਜਾਰੀ ਹੋਇਆ ਸੀ, ਉੱਪਰ ਬਿੰਦੀ ਨਹੀਂ ਪਾਈ ਹੋਈ ਤੇ ਥੱਲੇ ਬਿੰਦੀ ਆ ਪਾਈ ਹੋਈ ਆ ਫੱਫੇ ਦੇ। ਇਸੇ ਤਰ੍ਹਾਂ ਫਰੀਦਕੋਟ ਦਾ ਵੀ ਦੇਖ ਲਓ, ਜ਼ਿਲ੍ਹਾ ਭਾਸ਼ਾ ਦਫ਼ਤਰ, ਫੱਫੇ ਪੈਰ ਬਿੰਦੀ ਪੈਂਦੀ ਆ।
ਸਾਡਾ ਮਕਸਦ ਕੋਈ ਆਲੋਚਨਾ ਕਰਨਾ ਨਹੀਂ ਗਾ, ਸਿਰਫ ਧਿਆਨ ਦਿਵਾਉਣਾ ਹੈ ਤਾਂ ਕਿ ਪੰਜਾਬੀ ਭਾਸ਼ਾ ਦੀ ਸ਼ੁੱਧਤਾ ਕਾਇਮ ਰੱਖੀ ਜਾ ਸਕੇ, ਕਿਉਂਕਿ ਪੰਜਾਬੀ ਸੂਬਾ ਤਾਂ ਬਣਿਆ ਹੀ ਭਾਸ਼ਾ ਦੇ ਆਧਾਰ ਤੇ ਸੀ ਤੇ ਜੇ ਅਸੀਂ ਨਾ ਧਿਆਨ ਰੱਖਾਂਗੇ ਤਾਂ ਫਿਰ ਉਹਦਾ ਪ੍ਰਭਾਵ ਸਹੀ ਨਹੀਂ ਪੈਂਦਾ। ਇਸੇ ਤਰੀਕੇ ਨਾਲ ਦੇਖੋ ਤੁਸੀਂ, ਐਜੂਕੇਸ਼ਨ ਦੁਆਰਾ ਪੇਜ ਦੁਆਰਾ ਇੱਕ ਪੋਸਟਰ ਹੋਰ ਜਾਰੀ ਕੀਤਾ ਹੈਗਾ, ਉਹਦੇ 'ਚ ਸਰਕਾਰੀ ਪ੍ਰਾਇਮਰੀ ਸਕੂਲ ਅਮਰਪੁਰਾ, ਸੌਰੀ, ਸਰਕਾਰੀ ਪ੍ਰਾਇਮਰੀ ਸਕੂਲ ਅਮਰਪੁਰਾ। ਹੁਣ ਪ੍ਰਾਇਮਰੀ ਦੇ ਬਿਹਾਰੀ ਪਾਈ ਹੋਈ ਹੈ ਈੜੀ ਨੂੰ, ਜਦ ਕਿ ਸਿਹਾਰੀ ਪੈਂਦੀ ਆ। ਹੁਣ ਦੇਖੋ ਵੀ ਇਹਦਾ ਪ੍ਰਭਾਵ ਕਿਸ ਤਰ੍ਹਾਂ ਦਾ ਜਾਊਗਾ। ਇਸੇ ਤਰੀਕੇ ਦੇ ਨਾਲ ਆ ਫਾਜ਼ਿਲਕਾ ਸ਼ਬਦ। ਹੁਣ ਫਾਜ਼ਿਲਕਾ ਦੇ ਇੱਥੇ ਫੱਫੇ ਨੂੰ ਬਿੰਦੀ ਪੈਰ 'ਚ ਨਹੀਂ ਪਾਈ ਹੋਈ, ਜਦ ਕਿ ਆ ਜ਼ਿਲ੍ਹਾ ਭਾਸ਼ਾ ਦਫ਼ਤਰ ਫਾਜ਼ਿਲਕਾ, ਉੱਥੇ ਫੱਫੇ ਪੈਰ ਬਿੰਦੀ ਪਾਈ ਹੋਈ ਹੈ। ਸੋ ਇਸੇ ਤਰੀਕੇ ਦੇ ਨਾਲ ਆਹ ਦੇਖੋ ਤੁਸੀਂ ਬੱਲੂਆਣਾ ਦੇ ਪ੍ਰਾਇਮਰੀ, ਇੱਥੇ ਵੀ ਈੜੀ ਨੂੰ ਬਿਹਾਰੀ ਪਾਈ ਹੋਈ ਹੈ। ਸੋ ਸਾਡਾ ਮਕਸਦ ਕੋਈ ਆਲੋਚਨਾ ਕਰਨਾ ਨਹੀਂ, ਸਿਰਫ ਧਿਆਨ ਦਿਵਾਉਣਾ ਹੈ ਵੀ ਇਹ ਨਿੱਕੀਆਂ ਨਿੱਕੀਆਂ ਗਲਤੀਆਂ ਜਿਹੜੀਆਂ ਦੇਖਣ ਨੂੰ ਨਿੱਕੀਆਂ ਲੱਗਦੀਆਂ ਨੇ, ਪਰ ਇਹਨਾਂ ਦਾ ਪ੍ਰਭਾਵ ਬੜਾ ਵੱਡਾ ਜਾਂਦਾ ਹੈਗਾ। ਸੋ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ, ਉਹ ਇਸ ਪਾਸੇ ਜ਼ਰੂਰ ਧਿਆਨ ਦੇਣ ਤਾਂ ਕਿ ਇਸ ਦਾ ਸਹੀ ਪ੍ਰਭਾਵ ਲੋਕਾਂ ਦੇ ਵਿੱਚ ਪੈ ਸਕੇ ਤੇ ਪੰਜਾਬੀ ਮਾਂ ਬੋਲੀ ਦੀ ਸੱਚੀ ਸੁੱਚੀ ਸੇਵਾ ਹੋ ਸਕੇ। ਸੋ ਆਸ ਕਰਦੇ ਹਾਂ ਸਾਡੀਆਂ ਇਹਨਾਂ ਸੁਝਾਵਾਂ ਨੂੰ ਜ਼ਰੂਰ ਧਿਆਨ ਵਿੱਚ ਰੱਖੋਗੇ ਤੇ ਅੱਗੇ ਤੋਂ ਉਹਨਾਂ ਨੂੰ ਹਦਾਇਤਾਂ ਜਾਰੀ ਕਰੋਗੇ ਵੀ ਇਹਨਾਂ ਗੱਲਾਂ ਦਾ ਧਿਆਨ।